ਪੂਰੇ ਸੂਬੇ ਦੇ ਪੁਲਿਸ ਮੁਖੀ DGP ਤੇ ਵੱਡੀ ਕਾਰਵਾਈ ਹੋਈ ਹੈ। DGP ਨੂੰ ਪਾਸੇ ਕਰ ਦਿੱਤਾ ਗਿਆ ਹੈ ਤੇ ਉਹਦੀ ਥਾਂ ਦੇ ਉੱਪਰ ਨਵਾਂ ਪੁਲਿਸ ਮੁਖੀ, ਨਵਾਂ DGP ਤਾਇਨਾਤ ਕਰ ਦਿੱਤਾ ਗਿਆ ਹੈ। DGP ਨੂੰ ਇਹ ਉਮੀਦ ਹੀ ਨਹੀਂ ਸੀ ਕਿ ਉਹਦੇ ਉੱਪਰ ਐਦਾਂ ਇੱਕਦਮ ਕਾਰਵਾਈ ਹੋ ਸਕਦੀ ਹੈ। DGP ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਉਹਦੇ ਤੇ ਕਾਰਵਾਈ ਰੁਕ ਸਕੇ, ਕਾਰਵਾਈ ਨਾ ਹੋਵੇ, ਪਰ ਹੁਣ ਕਾਰਵਾਈ ਹੋ ਗਈ ਹੈ। ਮਾਮਲਾ ਹਰਿਆਣਾ ਦਾ। ਹਰਿਆਣਾ ਦੇ ਇਤਿਹਾਸ 'ਚ ਪਹਿਲੀ ਵਾਰ ਇੰਜ ਹੋਇਆ ਕਿ ਇੱਕ ਬਹੁਤ ਵੱਡੇ ਪੁਲਿਸ ਅਫਸਰ, IPS police ਅਫਸਰ, ADGP ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਔਰ ਉਹ ਖੁਦਕੁਸ਼ੀ ਕਰਨ ਵਾਲਾ ADGP ਦਲਿਤ ਭਾਈਚਾਰੇ, SC ਭਾਈਚਾਰੇ ਨਾਲ ਸੰਬੰਧਿਤ ਸੀ ਤੇ ਉਸ ਤੋਂ ਬਾਅਦ ਇੱਕ ਖੁਦਕੁਸ਼ੀ ਨੋਟ ਲਿਖਿਆ ਹੋਇਆ ਮਿਲਿਆ, ਜਿਹਦੇ ਉੱਪਰ ਸਪਸ਼ਟ ਲਿਖਿਆ ਹੋਇਆ ਸੀ ਕਿ ਮੈਂ ਇਹਨਾਂ ਆਪ ਤੋਂ ਸੀਨੀਅਰ ਅਫਸਰਾਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਰਿਹਾ ਤੇ ਇਹ ਮੈਨੂੰ ਜਾਤੀ ਦੇ ਤੌਰ ਤੇ ਟਾਰਗੇਟ ਕਰਦੇ ਸੀ। ਤਾਂ ਫਿਰ ਜਿਹੜਾ ਹਰਿਆਣਾ ਦਾ ਪੂਰੇ ਸੂਬੇ ਦਾ ਪੁਲਿਸ ਮੁਖੀ DGP Shatrujit Singh, ਉਹਦੇ ਉੱਪਰ ਪਹਿਲਾਂ ਪਰਚਾ ਦਰਜ ਹੋਇਆ ਸੀ। ਉਹਦੇ ਨਾਲ 13 ਹੋਰ ਵੱਡੇ ਅਫਸਰਾਂ ਤੇ ਵੀ ਪਰਚੇ ਦਰਜ ਕਰਨੇ ਪਏ। ਆਪਣੇ ਆਪ ਤਾਂ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਲੋਕਾਂ ਦੇ ਵਿਰੋਧ ਕਾਰਨ ਜਦੋਂ ਦਲਿਤ ਭਾਈਚਾਰੇ ਦੇ ਤੇ ਇਨਸਾਫ ਪਸੰਦ ਲੋਕਾਂ ਨੇ ਮੋਰਚੇ ਲਾਏ ਤਾਂ ਫਿਰ ਪਰਚੇ ਦਰਜ ਕੀਤੇ ਗਏ। ਉਸ ਤੋਂ ਬਾਅਦ ਜਿਹੜਾ ਪੀੜਤ ਪਰਿਵਾਰ ਹੈ, ਉਹ ਇਸ ਗੱਲ ਦੇ ਉੱਪਰ ਲਗਾਤਾਰ ਅੜਿਆ ਹੋਇਆ ਸੀਗਾ ਕਿ ਪਹਿਲਾਂ ਇਹ ਮੌਜੂਦਾ DGP, ਜਿਹਦੇ ਉੱਪਰ ਪਰਚਾ ਤਾਂ ਦਰਜ ਕਰ ਲਿਆ, ਪਰ ਇਸ ਨੂੰ ਅਹੁਦੇ ਤੋਂ ਹਟਾ ਕੇ ਇਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਨਾ ਲਾਸ਼ ਦਾ ਪੋਸਟਮਾਰਟਮ ਕਰਾਵਾਂਗੇ, ਨਾ ਅਸੀਂ ਸੰਸਕਾਰ ਕਰਾਂਗੇ। ਤੇ ਬਾਕੀ ਅਫਸਰਾਂ ਨੂੰ ਵੀ ਹਟਾਉਣ ਦੀ ਮੰਗ ਕੀਤੀ ਜਾ ਰਹੀ ਸੀ, ਖਾਸ ਕਰ ਰੋਹਤਕ ਦਾ ਜਿਹੜਾ SP ਹੈ ਨਰਿੰਦਰ, ਉਹਨੂੰ। ਤਾਂ ਹੁਣ ਅੱਜ ਹਰਿਆਣਾ ਦੇ ਪੁਲਿਸ ਮੁਖੀ DGP Shatrujit Singh ਨੂੰ ਹਟਾ ਕੇ ਉਹਦੀ ਥਾਂ ਦੇ ਉੱਪਰ ਜਿਹੜਾ OP Singh ਨੂੰ DGP ਲਾ ਦਿੱਤਾ ਗਿਆ। OP Singh 1992 ਦੇ IPS batch ਦਾ ਇੱਕ ਸਿਲੈਕਟਡ ਅਫੀਸਰ ਹੈ, ਪੁਲਿਸ ਅਫਸਰ ਹੈ। ਉਹਨੂੰ ਹਰਿਆਣਾ ਦਾ ਕਾਰਜਕਾਰੀ DGP ਬਣਾਇਆ ਗਿਆ ਤੇ ਜਿਹੜਾ DGP Haryana ਦਾ ਸ਼ਤਰੂਜੀਤ, ਉਹਨੂੰ ਜਬਰੀ ਛੁੱਟੀ ਤੇ ਭੇਜ ਦਿੱਤਾ ਗਿਆ। ਹੁਣ ਕੀ ਇਹ ਕਾਰਵਾਈ ਕਾਫੀ ਹੈ? ਕੀ ਇਹ ਕਾਰਵਾਈ ਸੰਤੁਸ਼ਟੀਜਨਕ ਹੈ? ਵੱਡੇ ਪੱਧਰ ਤੇ ਲੋਕ ਕਹਿ ਰਹੇ ਨੇ ਕਿ ਇਹ ਕਾਰਵਾਈ ਬਹੁਤ ਛੋਟੀ ਕਾਰਵਾਈ ਹੈ। DGP ਨੂੰ ਛੁੱਟੀ ਤੇ ਭੇਜ ਦੇਣਾ ਇਹ ਕੋਈ ਵੱਡੀ ਕਾਰਵਾਈ ਨਹੀਂ ਹੈ। ਹੋਣਾ ਇਹ ਚਾਹੀਦਾ ਸੀ ਕਿ DGP, ਜਿਹਦੇ ਉੱਪਰ ਉਸ ਦਲਿਤ SC ਭਾਈਚਾਰੇ ਦੇ ਅਫਸਰ ਨੂੰ ਜਿਹੜਾ ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਦਾ ਮਾਮਲਾ ਪਰਚਾ ਦਰਜ ਕਰ ਦਿੱਤਾ ਹੋਇਆ, ਉਸ DGP ਨੂੰ ਅਹੁਦੇ ਤੋਂ ਹਟਾਇਆ ਜਾਂਦਾ, ਸਸਪੈਂਡ ਕੀਤਾ ਜਾਂਦਾ, ਮੁਅੱਤਲ ਕੀਤਾ ਜਾਂਦਾ ਤੇ ਉਸ ਨੂੰ ਹੁਣ ਤੱਕ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਇੱਥੇ ਤਾਂ ਇਹ ਸੀਨ ਵੇਖਣ ਨੂੰ ਮਿਲ ਰਿਹਾ ਤਕੜੇ ਦਾ ਸੱਤੀ ਵੀਹੀ 100 ਵਾਲਾ, ਕਿਉਂਕਿ ਜੇਕਰ ਕਿਸੇ ਹੋਰ ਵਿਅਕਤੀ ਦੇ ਉੱਪਰ ਉਸ ਵੱਡੇ ਪੁਲਿਸ ਅਫਸਰ ਨੂੰ ਖੁਦਕੁਸ਼ੀ ਲਈ ਮਜਬੂਰ ਕਰਨ ਦੇ ਦੋਸ਼ ਲੱਗੇ ਹੁੰਦੇ ਤਾਂ ਹੁਣ ਤੱਕ ਉਹਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਤੁੰਨ ਦਿੱਤਾ ਜਾਣਾ ਸੀ। ਪਰ ਕਿਉਂਕਿ ਦੋਸ਼ ਪੁਲਿਸ ਮੁਖੀ DGP ਤੇ ਲੱਗੇ ਨੇ ਔਰ ਲੋਕ ਤਾਂ ਇਹ ਵੀ ਦੋਸ਼ ਲਾ ਰਹੇ ਨੇ ਕਿ ਉਹ DGP Haryana ਦੀ BJP ਸਰਕਾਰ ਦਾ ਚਹੇਤਾ ਹੈ, ਇਸ ਕਰਕੇ ਉਹਦੇ ਉੱਪਰ ਜਿਹੜੀ ਪੁਖਤਾ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ। ਦੇਖੋ, ਸਾਡੇ ਦੇਸ਼ 'ਚ ਜਾਤੀਵਾਦ ਕਿੰਨੀ ਘਟੀਆ ਚੀਜ਼ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ। ਅਜੇ ਵੀ ਜਾਤੀਵਾਦ ਦਾ ਗੰਦ ਸਾਡੇ ਦਿਮਾਗਾਂ 'ਚ ਕਿਸ ਕਦਰ ਪਿਆ ਕਿ ਇੱਕ ਇੰਨੇ ਵੱਡੇ ਪੁਲਿਸ ਅਫਸਰ ਨੂੰ ਜਾਤੀਵਾਦ ਤੋਂ ਤੰਗ ਆ ਕੇ ਆਤਮ ਹੱਤਿਆ ਤੱਕ ਕਰਨੀ ਪਈ ਹੈ। ਦੂਜੇ ਪਾਸੇ ਅੱਜ ਰਾਹੁਲ ਗਾਂਧੀ ਪੀੜਤ ਪਰਿਵਾਰ ਕੋਲ ਪਹੁੰਚੇ ਨੇ। ਜਦੋਂ ਰਾਹੁਲ ਗਾਂਧੀ ਪੀੜਤ ਪਰਿਵਾਰ ਕੋਲ ਗਏ ਨੇ ਤਾਂ ਕਾਂਗਰਸ ਨੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਰਿਹਾਇਸ਼ ਹੈ, ਉਹਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਫਿਰ ਕਾਂਗਰਸ ਦੇ ਵਰਕਰਾਂ ਤੇ ਪੁਲਿਸ ਦੇ ਵਿਚਾਲੇ ਧੱਕਮ ਧੱਕੀ ਤੇ ਝੜਪ ਹੋਈ ਹੈ, ਕਿਉਂਕਿ ਕਾਂਗਰਸ ਦੇ ਵਰਕਰ ਤੇ ਆਗੂ ਘਿਰਾਓ ਕਰਨ ਲਈ ਅੱਗੇ ਵਧਣਾ ਚਾਹੁੰਦੇ ਸੀ, ਪੁਲਿਸ ਉਹਨਾਂ ਨੂੰ ਰੋਕ ਰਹੀ ਹੈ। ਦੂਜੇ ਪਾਸੇ ਰਾਹੁਲ ਗਾਂਧੀ ਪੀੜਤ ਪਰਿਵਾਰ ਦੇ ਘਰ ਪੁੱਜੇ ਨੇ ਔਰ ਸਾਫ਼ ਤੌਰ ਤੇ ਇਹ ਮੰਗ ਉੱਠ ਰਹੀ ਹੈ ਕਿ ਇੱਕ ਸੀਨੀਅਰ ਅਫਸਰ ਨੂੰ ਜਾਤੀਵਾਦੀ ਕਮੈਂਟ ਕਰਕੇ ਜਾਂ ਜਾਤੀਵਾਦੀ ਤਰੀਕੇ ਨਾਲ ਜਲੀਲ ਕਰਕੇ ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਵਾਲੇ ਜਿਹੜੇ ਵੀ ਵਿਅਕਤੀ ਨੇ, ਉਹਨਾਂ ਸਾਰਿਆਂ ਤੇ ਕਾਰਵਾਈ ਹੋਵੇ। ਔਰ ਵਿਰੋਧੀ ਪਾਰਟੀਆਂ ਸਪਸ਼ਟ ਕਹਿ ਰਹੀਆਂ ਨੇ ਕਿ BJP ਜਾਤੀਵਾਦ ਦੀ ਰਾਜਨੀਤੀ ਕਰਦੀ ਹੈ। ਦੋਸ਼ ਲਾਏ ਜਾ ਰਹੇ ਨੇ ਕਿ ਜਾਤੀਵਾਦ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ। ਜਿਵੇਂ ਜਿਵੇਂ ਸਮਾਂ ਅੱਗੇ ਵਧਿਆ, ਜਿਵੇਂ ਜਿਵੇਂ ਪੜ੍ਹਾਈ ਲਿਖਾਈ ਵਧੀ ਆ, ਹੋਣਾ ਤਾਂ ਇਹ ਚਾਹੀਦਾ ਸੀ ਕਿ ਜਾਤੀਵਾਦ ਖਤਮ ਹੁੰਦਾ, ਬਿਲਕੁਲ ਟੁੱਟਦਾ, ਪਰ ਇਸ ਦੇ ਉਲਟ ਇਹ ਸੀਨ ਦੇਖਣ ਨੂੰ ਮਿਲ ਰਹੇ ਨੇ ਕਿ ਜਾਤੀਵਾਦ ਪਹਿਲਾਂ ਨਾਲੋਂ ਵੀ ਵਿਕਰਾਲ ਰੂਪ ਧਾਰਨ ਕਰਦਾ ਨਜ਼ਰ ਆ ਰਿਹਾ। ਇੱਕ ਪਾਸੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਜਿਹੜੇ ਮੁੱਖ ਜੱਜ ਨੇ ਜਸਟਿਸ ਗਵਈ, ਸਭ ਤੋਂ ਵੱਡੇ ਭਾਰਤ ਦੇ ਵਿੱਚ ਅਹੁਦੇ ਤੇ ਨੇ ਉਹ, ਤਾਂ ਉਹਨਾਂ ਦੇ ਉੱਪਰ ਪਿਛਲੇ ਦਿਨੀਂ ਜੁੱਤੀ ਸੁੱਟੀ ਗਈ। ਉਹ ਵੀ ਦਲਿਤ ਐਸਸੀ ਭਾਈਚਾਰੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ ਤੇ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਹੀ ਟਾਰਗੇਟ ਕੀਤਾ ਗਿਆ।
ਉਸ ਤੋਂ ਬਾਅਦ ਇੱਕ ਦਲਿਤ ਐਸਸੀ ਭਾਈਚਾਰੇ ਦੇ ADGP, ਬਹੁਤ ਵੱਡੇ ਰੈਂਕ ਦੇ ਅਫੀਸਰ ਨੂੰ ਆਤਮ ਹੱਤਿਆ ਖੁਦ ਨੂੰ ਗੋਲੀ ਮਾਰ ਕੇ ਕਰਨੀ ਪੈ ਗਈ। ਤਾਂ ਇਹ ਮਾਮਲਾ ਜਿੰਨੇ ਜ਼ੋਰ ਫੜ ਰਿਹਾ, ਇਹ ਆਵਾਜ਼ ਉੱਠਣੀ ਵੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਗਲਤ ਚੀਜ਼ ਹੈ। ਕਿਸੇ ਵੀ ਵਿਅਕਤੀ ਨੂੰ ਜਾਤੀ ਦੇ ਤੌਰ ਤੇ ਟਾਰਗੇਟ ਕਰਨਾ ਬੇਹੱਦ ਗਲਤ ਹੈ, ਇਹ ਠੀਕ ਨਹੀਂ ਹੈ, ਇਹ ਬੰਦ ਹੋਣਾ ਚਾਹੀਦਾ ਹੈ। ਦੇਖੋ, ਅਸੀਂ ਸਾਰੇ ਕਹਿਣ ਨੂੰ ਕਹਿ ਦਿੰਦੇ ਹਾਂ ਕਿ ਸਾਡੇ ਦਿਮਾਗਾਂ 'ਚ ਜਾਤ ਪਾਤ ਖਤਮ ਹੋ ਗਈ ਹੈ, ਪਰ ਅਜੇ ਹੋਈ ਨਹੀਂ, ਕਿਉਂਕਿ ਜਿਹੜੀ ਸਥਿਤੀ ਆ ਬਣੀ ਹੈ, ਇਹ ਸਾਬਤ ਕਰਦੀ ਹੈ ਕਿ ਜੇਕਰ ਇੰਨੇ ਵੱਡੇ ਉੱਚ ਅਹੁਦਿਆਂ ਤੇ ਬੈਠੇ ਵਿਅਕਤੀ ਵੀ ਜਾਤੀਵਾਦੀ ਪੀੜਾ ਤੋਂ ਸੁਰੱਖਿਅਤ ਨਹੀਂ ਗੇ, ਤਾਂ ਜਿਹੜੇ ਹੇਠਾਂ ਪਿੰਡਾਂ ਸ਼ਹਿਰਾਂ 'ਚ ਆਮ ਗਰੀਬ ਲੋਕ, ਮਜ਼ਦੂਰ ਲੋਕ ਰਹਿੰਦੇ ਨੇ, ਫਿਰ ਉਹਨਾਂ ਨੂੰ ਇਹ ਜਾਤੀ ਵਿਤਕਰੇ ਦਾ ਕਿਸ ਹੱਦ ਤੱਕ ਦੁੱਖ ਦਰਦ ਸਹਿਣਾ ਪੈਂਦਾ ਹੋਵੇਗਾ। ਇਹ ਜਾਤੀ ਵਿਤਕਰਾ ਅੱਜ ਦਾ ਨਹੀਂ, ਸਦੀਆਂ ਪਹਿਲਾਂ ਤੋਂ, ਜਦੋਂ ਤੋਂ ਸਮਾਜ ਦੇ ਵਿੱਚ ਚਾਰ ਵਰਨ ਬਣਾਏ ਗਏ, ਉਦੋਂ ਤੋਂ ਇਹ ਜਾਤੀ ਵਿਤਕਰਾ ਜਿਹੜਾ ਇਹ ਚੱਲ ਰਿਹਾ। ਚਾਰ ਵਰਨ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾਏ ਗਏ ਔਰ ਇਹ ਇੱਕ ਬੇਹੱਦ ਗਲਤ ਸੋਚ ਸੀਗੀ ਕਿ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਇੱਕ ਪਰਮਾਤਮਾ ਹੈ ਤੇ ਸਾਰੇ ਉਹਦੇ ਬੱਚੇ ਨੇ, ਤਾਂ ਫਿਰ ਉਹਦੇ ਸਾਰੇ ਬੱਚਿਆਂ ਨੂੰ ਹੀ ਇੱਕ ਸਾਜ਼ਿਸ਼ ਦੇ ਤਹਿਤ ਚਾਰ ਭਾਗਾਂ 'ਚ, ਚਾਰ ਗਰੁੱਪਾਂ 'ਚ ਵੰਡ ਦਿੱਤਾ ਗਿਆ ਤੇ ਜਿਹੜੇ ਸਭ ਤੋਂ ਵੱਧ ਮਿਹਨਤ ਕਰਨ ਵਾਲੇ, ਸਭ ਤੋਂ ਵੱਧ ਕਿਰਤ ਕਰਨ ਵਾਲੇ, ਸਭ ਤੋਂ ਵੱਧ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਭ ਤੋਂ ਹੇਠਲੇ ਸ਼ੂਦਰ ਵਰਗ ਦੇ ਵਿੱਚ ਕਰ ਦਿੱਤਾ ਗਿਆ ਤੇ ਉਹਨਾਂ ਦੇ ਉੱਪਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਥੋਪ ਦਿੱਤੀਆਂ ਤਾਂ ਕਿ ਉਹ ਅੱਗੇ ਨਾ ਵੱਧ ਸਕਣ। ਪਾਬੰਦੀਆਂ ਕਿਹੜੀਆਂ-ਕਿਹੜੀਆਂ? ਪੁਰਾਤਨ ਗ੍ਰੰਥਾਂ ਨੂੰ ਜਦ ਅਸੀਂ ਵਾਚਦੇ ਹਾਂ ਤਾਂ ਪਤਾ ਲੱਗਦਾ ਕਿ ਜਿਨ੍ਹਾਂ ਨੂੰ ਸ਼ੂਦਰ ਕਿਹਾ ਗਿਆ, ਉਹਨਾਂ ਦੇ ਵਿੱਚ ਸਾਰੇ ਕੰਮ ਕਰਨ ਵਾਲੇ ਵਰਗ ਸੀਗੇ, ਜਿਨ੍ਹਾਂ ਦੇ ਵਿੱਚ ਨਾਈ ਸੀਗੇ, ਜਿਹੜੇ ਲੱਕੜ ਦਾ ਕੰਮ ਕਰਦੇ ਸੀ ਉਹ ਤਰਖਾਣ ਸੀ, ਜਿਹੜੇ ਲੋਹੇ ਦਾ ਕੰਮ ਕਰਦੇ ਸੀ ਲੁਹਾਰ ਸੀ, ਜਿਹੜੇ ਖੇਤੀ ਦਾ ਕੰਮ ਕਰਨ ਵਾਲੇ ਲੋਕ ਸੀ, ਜਿਹੜੇ ਜੁੱਤੀਆਂ ਬਣਾਉਣ ਵਾਲੇ ਲੋਕ ਸੀ, ਜਿਹੜੇ ਹੋਰ ਜਿੰਨੇ ਵੀ ਧੰਦਿਆਂ ਦੇ ਨਾਲ ਕੱਪੜੇ ਬੁਣਨ ਵਾਲੇ ਜਿਹੜੇ ਜੁਲਾਹੇ ਸੀ, ਉਹ ਸਾਰਿਆਂ ਨੂੰ ਸ਼ੂਦਰ ਦੀ ਕੈਟਾਗਰੀ ਦੇ ਵਿੱਚ ਬੰਨ੍ਹ ਦਿੱਤਾ ਗਿਆ ਸੀਗਾ। ਤੇ ਫਿਰ ਸਦੀਆਂ ਤੋਂ ਉਹਨਾਂ ਨੂੰ ਪਛਾੜ ਕੇ ਰੱਖਣ ਦੇ ਲਈ ਪਾਬੰਦੀਆਂ ਲਾਈਆਂ ਗਈਆਂ। ਪਾਬੰਦੀਆਂ ਪੁਰਾਤਨ ਗ੍ਰੰਥਾਂ ਨੂੰ ਜਦੋਂ ਪੜ੍ਹਦੇ ਹਾਂ ਤਾਂ ਸਾਹਮਣੇ ਆਉਂਦਾ ਕਿ ਸ਼ੂਦਰਾਂ ਦੇ ਪੜ੍ਹਨ ਤੇ ਪਾਬੰਦੀ ਲਾਈ ਗਈ, ਸ਼ੂਦਰਾਂ ਦੇ ਚੰਗੇ ਕੱਪੜੇ ਪਾਉਣ ਤੇ ਪਾਬੰਦੀ ਲਾਈ ਗਈ, ਸ਼ੂਦਰਾਂ ਦੇ ਚੰਗਾ ਖਾਣ ਤੇ ਪਾਬੰਦੀ ਲਾਈ ਗਈ, ਸ਼ੂਦਰਾਂ ਦੇ ਜਾਇਦਾਦ ਰੱਖਣ ਤੇ ਪਾਬੰਦੀ ਲਾਈ ਗਈ। ਕਹਿਣ ਦਾ ਭਾਵ ਕਿ ਜਿਨ੍ਹਾਂ ਨੂੰ ਸ਼ੂਦਰ ਕਹਿ ਦਿੱਤਾ ਗਿਆ, ਉਹਨਾਂ ਦੇ ਉੱਪਰ ਸਾਰੀਆਂ ਉਹ ਪਾਬੰਦੀਆਂ ਥੋਪ ਦਿੱਤੀਆਂ ਜਿਨ੍ਹਾਂ ਦੇ ਨਾਲ ਉਹ ਜ਼ਿੰਦਗੀ 'ਚ ਕੁਝ ਵੀ ਚੰਗਾ ਨਾ ਕਰ ਸਕਣ, ਅੱਗੇ ਨਾ ਵੱਧ ਸਕਣ, ਉਹ ਪਛੜੇ ਰਹਿਣ। ਇਹ ਬੇਹੱਦ ਗਲਤ ਕਿਸਮ ਦੀ ਇੱਕ ਸਾਜ਼ਿਸ਼ ਸੀ ਜਿਹੜੀ ਸਦੀਆਂ ਤੋਂ ਕੀਤੀ ਗਈ। ਤੇ ਅੱਜ ਵੀ ਜਦੋਂ ਅਸੀਂ ਜਿਹੜੇ ਹਰਿਆਣਾ ਦੇ IPS ਅਫਸਰ ਵਾਈ ਪੂਰਨ ਸਿੰਘ ਦੀ ਖੁਦਕੁਸ਼ੀ ਦੇ ਮਾਮਲੇ ਨੂੰ ਵਾਚਦੇ ਹਾਂ ਤਾਂ ਇਹੀ ਸੀਨ ਨਿਕਲ ਕੇ ਸਾਹਮਣੇ ਆਉਂਦਾ ਹੈ। ਹੁਣ ਅੱਜ ਵੀ ਪੀੜਤ ਪਰਿਵਾਰ ਜਿਹੜਾ ਅਫਸਰ ਦਾ, ਉਹ ਇਸ ਗੱਲ ਦੇ ਉੱਪਰ ਸਟੈਂਡ ਤੇ ਹੈ ਕਿ ਪਹਿਲਾਂ ਤੁਸੀਂ ਜ਼ਿੰਮੇਵਾਰ ਅਫਸਰਾਂ ਦੇ ਉੱਪਰ ਕਾਰਵਾਈ ਕਰੋ, ਉਹਨਾਂ ਨੂੰ ਸਸਪੈਂਡ ਕਰੋ, ਉਹਨਾਂ ਨੂੰ ਗ੍ਰਿਫਤਾਰ ਕਰੋ, ਉਸ ਤੋਂ ਬਾਅਦ ਹੀ ਪੋਸਟਮਾਰਟਮ ਤੇ ਉਸ ਤੋਂ ਬਾਅਦ ਹੀ ਸੰਸਕਾਰ ਹੋਏਗਾ। ਇਸ ਮੁੱਦੇ ਦਾ ਸਿਆਸੀਕਰਨ ਵੀ ਬਹੁਤ ਵੱਡੇ ਪੱਧਰ ਤੇ ਵੇਖਣ ਨੂੰ ਮਿਲ ਰਿਹਾ। ਸਾਰੀਆਂ ਦੂਜੀਆਂ ਸਿਆਸੀ ਪਾਰਟੀਆਂ ਇਸ ਮੁੱਦੇ ਦੇ ਉੱਪਰ ਵੋਟ ਪੋਲਿਟਿਕਸ ਕਰਦੀਆਂ ਵੀ ਨਜ਼ਰ ਆ ਰਹੀਆਂ ਨੇ। ਭਾਵੇਂ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਗਲਤ ਚੀਜ਼ ਦਾ ਵਿਰੋਧ ਤਾਂ ਕਰਨਾ ਹੀ ਚਾਹੀਦਾ, ਜਿਵੇਂ ਕਿ ਹੋ ਵੀ ਰਿਹਾ, ਪਰ ਸਵਾਲ ਇਹ ਆ ਕਿ ਵੱਖ-ਵੱਖ ਸਰਕਾਰਾਂ ਦੇ ਵਿੱਚ ਜਿੱਥੇ-ਜਿੱਥੇ ਜਿਹੜੀ ਪਾਰਟੀ ਦਾ ਰਾਜ ਹੈ, ਉੱਥੇ ਵੀ ਜਿਹੜੇ ਦਲਿਤ ਭਾਈਚਾਰੇ ਦੇ, ਐਸਸੀ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਅਜੇ ਪੂਰਨ ਇਨਸਾਫ ਨਹੀਂ ਮਿਲਦਾ। ਸਾਡੇ ਦਿਮਾਗਾਂ ਦੇ ਅੰਦਰ ਜਾਤੀਵਾਦ ਕਾਫੀ ਹੱਦ ਤੱਕ ਪਿਆ। ਅਸੀਂ ਕਹਿਣ ਨੂੰ ਕਹਿ ਦਿੰਦੇ ਆ ਕਿ ਖਤਮ ਹੋ ਗਿਆ, ਪਰ ਤੁਸੀਂ ਦੇਖੋ ਅਸੀਂ ਕਿੰਨੀ ਵੱਡੀ ਗਿਣਤੀ ਲੋਕ ਜਿਹੜੇ ਆਪਣੇ ਨਾਵਾਂ ਦੇ ਨਾਲ ਆਪਣੀਆਂ ਗੋਤਾਂ ਤੇ ਜਾਤਾਂ ਸਜਾ ਸਜਾ ਕੇ ਲਾਉਣੇ ਆ, ਉਹ ਅਸਲ 'ਚ ਕਿਉਂ ਲਾਉਣੇ ਆ? ਇਸੇ ਕਰਕੇ ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹੁੰਦੇ ਆ ਕਿ ਮੈਂ ਫਲਾਣੀ ਜਾਤ ਦਾ, ਮੈਂ ਫਲਾਣੇ ਗੋਤ ਦਾ। ਤੇ ਖਾਸ ਕਰ ਜਿਹੜੇ ਆਪਣੇ ਆਪ ਨੂੰ ਅਖੌਤੀ ਉੱਚ ਜਾਤਾਂ ਗੋਤਾਂ ਵਾਲੇ ਮੰਨਦੇ ਨੇ, ਉਹ ਆਪਣੇ ਨਾਵਾਂ ਦੇ ਨਾਲ ਵੱਧ ਜਾਤਾਂ ਤੇ ਗੋਤਾਂ ਲਾਉਣ ਦਾ ਟ੍ਰੈਂਡ ਪਾਲਦੇ ਨੇ, ਕਿਉਂਕਿ ਉਹਨਾਂ ਨੂੰ ਐ ਲੱਗਦਾ ਕਿ ਮੇਰੇ ਨਾਂ ਤੋਂ ਹੀ ਦੂਜਿਆਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਮੈਂ ਤਾਂ ਫਲਾਣੀ ਜਾਤ ਦਾ, ਮੈਂ ਊਚ ਹਾਂ, ਮੈਂ ਉੱਪਰ ਵਾਲਾ ਜਾਂ ਮੈਂ ਜਰਨਲ ਹਾਂ। ਸੋ ਇਹ ਜਿਹੜੀ ਸਮਝ ਹੈ, ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਮਹਾਂਪੁਰਖਾਂ ਨੇ ਇਸ ਨੂੰ ਖੰਡਿਤ ਕੀਤਾ, ਗਲਤ ਕਿਹਾ। ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਸਪਸ਼ਟ ਕਿਹਾ, "ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ।" ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ।" ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਸਭੇ ਸਾਂਝੀਵਾਲ ਸਦਾਇਨ, ਕੋਈ ਨ ਦਿਸੇ ਬਾਹਰਾ ਜੀਉ।" ਸਾਡੇ ਮਹਾਂਪੁਰਖਾਂ ਨੇ ਕਿਹਾ, "ਏਕ ਪਿਤਾ ਏਕਸ ਕੇ ਹਮ ਬਾਰਿਕ", ਮਤਲਬ ਸਾਰਿਆਂ ਦਾ ਇੱਕੋ ਪਿਤਾ ਤੇ ਅਸੀਂ ਸਾਰੇ ਉਹਦੇ ਪੁੱਤਰ ਹਾਂ, ਉਹਦੇ ਬੱਚੇ ਹਾਂ। ਤੇ ਜੇ ਇਹ ਜਿਹੜਾ ਜਿਹੜਾ ਵੀ ਬੰਦਾ ਇਸ ਗੱਲ ਨੂੰ ਮੰਨਦਾ, ਉਹ ਫਿਰ ਊਚ ਨੀਚ ਦੀ ਗੱਲ ਕਰ ਕਿਵੇਂ ਸਕਦਾ? ਕੁਝ ਲੋਕ ਕਹਿੰਦੇ ਨੇ ਕਿ ਇਹ ਤਾਂ ਰਹਿਣ ਸਹਿਣ ਕਰਕੇ ਅਸੀਂ ਮੰਨਦੇ ਹਾਂ, ਉਂਝ ਨਹੀਂ ਮੰਨਦੇ। ਇਹ ਸਭ ਬਹਾਨੇਬਾਜ਼ੀਆਂ ਨੇ। ਰਹਿਣ ਸਹਿਣ ਦੀ ਜਿੱਥੋਂ ਤੱਕ ਗੱਲ ਹੈ, ਰਹਿਣ ਸਹਿਣ ਤਾਂ ਜੇਕਰ ਕਿਸੇ ਵੀ ਤਬਕੇ ਦੇ ਲੋਕਾਂ ਨੂੰ ਵਧੀਆ ਪੜ੍ਹਨ, ਲਿਖਣ, ਸਿੱਖਣ, ਸਮਝਣ ਦੇ, ਅੱਗੇ ਵਧਣ ਦੇ ਮੌਕੇ ਦਿੱਤੇ ਜਾਣ, ਤਾਂ ਉਹ 200 ਸਾਲਾਂ ਦੇ ਵਿੱਚ ਹੀ ਬਹੁਤ ਵਧੀਆ ਰਹਿਣ ਸਹਿਣ ਦੇ ਵਿੱਚ ਸਾਰਾ ਕੁਝ ਠੀਕ ਕਰ ਸਕਦਾ ਹੁੰਦਾ। ਪਰ ਸਦੀਆਂ ਤੋਂ ਅੱਜ ਤੱਕ ਜਿਹੜੇ ਤਬਕਿਆਂ ਨੂੰ ਪਛਾੜ ਕੇ ਰੱਖਿਆ ਗਿਆ, ਉਹਨਾਂ ਤੇ ਪਾਬੰਦੀਆਂ ਲਾਈਆਂ ਗਈਆਂ, ਤਾਂ ਉਹਨਾਂ ਨੂੰ ਅੱਜ ਜੇ ਰਿਜ਼ਰਵੇਸ਼ਨ ਮਿਲੇਗੀ ਤਾਂ ਹੀ ਉਹ ਅੱਗੇ ਵਧ ਸਕਦੇ ਨੇ। ਰਿਜ਼ਰਵੇਸ਼ਨ ਦੀ ਅੱਜ ਵੀ ਲੋੜ ਹੈ ਜਿਨ੍ਹਾਂ ਨੂੰ ਜਾਣਬੁੱਝ ਕੇ ਪਛਾੜਿਆ ਗਿਆ ਉਹਨਾਂ ਦੇ ਲਈ।
ਮੈਂ ਉਹਦੇ ਵਿੱਚ ਨਹੀਂ ਆਉਂਦਾ, ਪਰ ਮੈਂ ਇਹਦਾ ਸਮਰਥਨ ਕਰਦਾ ਹਾਂ। ਕਿਉਂ? ਕਿਉਂਕਿ ਮੈਨੂੰ ਇਹ ਪਤਾ ਕਿ ਜਿਹੜੇ ਮੰਨ ਲਓ ਚਾਰ ਵਿਅਕਤੀਆਂ ਦੀ ਰੇਸ ਲਵਾਈ ਜਾਵੇ, ਭਜਾਇਆ ਜਾਵੇ ਤੇ ਤਿੰਨ ਵਿਅਕਤੀਆਂ ਨੂੰ ਪਹਿਲਾਂ ਸੀਟੀ ਮਾਰ ਕੇ ਖੁੱਲ੍ਹੇ ਛੱਡ ਦਿੱਤਾ ਜਾਵੇ ਤੇ ਇੱਕ ਦੀਆਂ ਲੱਤਾਂ ਬੰਨ੍ਹ ਲਈਆਂ ਜਾਣ ਔਰ ਉਹਨੂੰ ਛੱਡਿਆ ਨਾ ਜਾਵੇ। ਕਿਲੋਮੀਟਰ ਦੀ ਰੇਸ ਹੋਵੇ ਤੇ ਦੂਜੇ ਜਦੋਂ 500 ਮੀਟਰ ਤੱਕ ਪਹੁੰਚ ਜਾਣ ਤਾਂ ਫਿਰ ਉਹਨੂੰ ਵੀ ਕਹਿ ਦਈਏ, ਜਾ ਹੁਣ ਤੂੰ ਭੱਜ ਕੇ ਰੇਸ ਦੇ ਵਿੱਚ ਹਿੱਸਾ ਲੈ, ਤਾਂ ਉਹ ਕਦੇ ਵੀ ਉਹਨਾਂ ਦੇ ਬਰਾਬਰ ਰਲ ਹੀ ਨਹੀਂ ਸਕਦਾ, ਕਿਉਂਕਿ ਅੱਧਾ ਕਿਲੋਮੀਟਰ, 500 ਮੀਟਰ ਤਾਂ ਉਹਨੂੰ ਪਹਿਲਾਂ ਫੜੀ ਰੱਖਿਆ। ਇਸੇ ਤਰ੍ਹਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਲੋਕ ਨੇ, ਜਿਨ੍ਹਾਂ ਦੇ ਉੱਪਰ ਪਹਿਲਾਂ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਥੋਪੀਆਂ ਗਈਆਂ, ਜੇਕਰ ਅੱਜ ਉਹਨਾਂ ਨੂੰ ਰਿਜ਼ਰਵੇਸ਼ਨ ਨਹੀਂ ਦਿੱਤੀ ਜਾਏਗੀ ਤਾਂ ਉਹਨਾਂ ਨਾਲ ਪਹਿਲਾਂ ਉਹੀ ਹੋਇਆ, ਉਹਨਾਂ ਨੂੰ ਫੜ ਕੇ ਰੱਖਿਆ ਗਿਆ, ਬੰਨ੍ਹ ਕੇ ਰੱਖਿਆ ਗਿਆ, ਅੱਗੇ ਵਧਣ ਦੇ ਮੌਕੇ ਉਹਨਾਂ ਨੂੰ ਨਹੀਂ ਦਿੱਤੇ ਗਏ। ਇਸ ਕਰਕੇ ਉਹ ਪਛੜੇ ਰਹਿ ਗਏ, ਉਹ ਪਿੱਛੇ ਰਹਿ ਗਏ। ਤੇ ਅੱਜ ਉਹਨਾਂ ਨੂੰ ਜੇ ਦੂਜਿਆਂ ਦੇ ਨਾਲ ਮਿਲਾਉਣਾ ਹੈ, ਰਲਾਉਣਾ ਹੈ, ਤਾਂ ਉਹਨਾਂ ਨੂੰ ਰਿਜ਼ਰਵੇਸ਼ਨ, ਰਾਖਵਾਂਕਰਨ ਦੇਣਾ ਪਵੇਗਾ। ਸੋ ਇਸ ਮੁੱਦੇ ਦੇ ਉੱਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।